ਹਾਂਜੀ ਦੋਸਤੋ, ਹੁਣੇ ਹੁਣੇ ਖਬਰ ਆ ਰਹੀ ਆ ਕਿ ਸਕੂਲ ਦੇ ਵਿੱਚ ਮੁੜ ਛੁੱਟੀਆਂ ਕਰਨ ਦਾ ਐਲਾਨ ਕਰ ਦਿੱਤਾ ਸੀ, ਪਰ ਪੰਦਰਾਂ ਜਨਵਰੀ ਜੋ ਵਿਦਿਆਰਥੀਆਂ ਦੇ ਪੇਪਰ ਸ਼ੁਰੂ ਹੋਣੇ ਸੀ ਪ੍ਰੀ ਬੋਰਡ, ਉਹਨਾਂ ਦੇ ਕਰਕੇ ਸਕੂਲ ਮੁੜ ਤੋਂ ਖੋਲ੍ਹ ਦਿੱਤੇ ਗਏ ਸੀ, ਪਰ ਸੂਬੇ ਨੇ ਕਿਹਾ ਕਿ ਛੁੱਟੀਆਂ ਕਰਨ ਦਾ ਐਲਾਨ ਫਿਰ ਤੋਂ ਜਾਰੀ ਕਰ ਦਿੱਤਾ ਗਿਆ। ਕੀ ਨਿਊਜ਼ ਹੈ, ਬ੍ਰੇਕਿੰਗ ਨਿਊਜ਼, ਅੱਜ ਦੀ ਵੀਡੀਓ ਸਾਰੀ ਤੁਹਾਨੂੰ ਦੱਸਾਂਗੇ, ਵੀਡੀਓ ਨਾਲ ਜੁੜੇ ਰਹੋ। ਦਰਅਸਲ ਪੰਜਾਬ ਦੇ ਸਾਰੇ ਸਰਕਾਰੀ ਐਡਡ, ਐਫੀਲੀਏਟਡ ਤੇ ਐਸੋਸੀਏਟਡ ਸਕੂਲ ਦੇ ਸਾਲ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ ਲਈ ਬੋਰਡ ਦੀ ਸਾਲਾਨਾ ਪ੍ਰੀਖਿਆ ਲਈ ਵਿਦਿਆਰਥੀਆਂ ਦੇ ਰਜਿਸਟਰ ਕਰਵਾਉਣੀ ਹੁੰਦੀ ਸੀ। ਸਕੂਲਾਂ ਦੀਆਂ ਕਲਾਸਾਂ ਪੰਜਵੀਂ, ਅੱਠਵੀਂ, ਦਸਵੀਂ ਦੇ ਬਾਰ੍ਹਵੀਂ ਦੇ ਦੂਜੇ ਸੂਬਿਆਂ ਦੇ ਬੋਰਡ ਦੇ ਆਉਣ ਵਾਲੇ ਵਿਦਿਆਰਥੀਆਂ ਦੇ ਰਜਿਸਟਰ ਨੰਬਰ ਦੀ ਜਗ੍ਹਾ ਦਸਤਾਵੇਜ਼ ਨਾ ਹੋਣ ਦੀ ਐਰਰ ਲਗਾਈ ਗਈ ਹੈ। ਸਕੂਲ ਆਪਣੇ ਆਗਿਨ ਆਈ ਡੀ ਵਿੱਚ ਜਾ ਕੇ ਇਸ ਨੂੰ ਚੈੱਕ ਕਰ ਸਕਦੇ ਹਨ। ਪੀ ਐਸ ਈ ਬੀ ਨੇ ਹੁਣ ਇਸ ਮਾਮਲੇ ਦੀ ਸਾਰੀ ਜ਼ਿੰਮੇਵਾਰੀ ਸਕੂਲਾਂ 'ਤੇ ਛੱਡ ਦਿੱਤੀ ਹੈ। ਬੋਰਡ ਨੇ ਸਾਫ਼ ਕਹਿ ਦਿੱਤਾ ਹੈ ਕਿ ਜਿਨ੍ਹਾਂ ਸਕੂਲਾਂ ਦੇ ਵਿਦਿਆਰਥੀਆਂ ਦੇ ਰਿਕਾਰਡ ਵਿੱਚ ਕਮੀ ਹੈ, ਉਹ ਸਕੂਲ ਆਪਣੇ ਦਸਤਾਵੇਜ਼ ਰਜਿਸਟਰ ਸ਼ਾਖਾ ਪੀ ਐਸ ਈ ਬੀ ਦੇ ਮੁੱਖ ਦਫ਼ਤਰ ਮੋਹਾਲੀ ਵਿੱਚ ਉੱਨੀ ਜਨਵਰੀ ਜਮ੍ਹਾਂ ਤੱਕ ਕਰਵਾ ਸਕਦੇ ਹਨ, ਤਾਂ ਜੋ ਵਿਦਿਆਰਥੀਆਂ ਨੂੰ ਸਮੇਂ 'ਤੇ ਰੋਲ ਨੰਬਰ ਸ਼ੁਰੂ ਕਰ ਦਿੱਤੇ ਸਕਣ। ਜੇ ਸਹੀ ਸਮੇਂ 'ਤੇ ਸਕੂਲਾਂ ਨੇ ਇਹ ਪ੍ਰਕਿਰਿਆ ਤਾਂ ਕਮੀਆਂ ਵਾਲੇ ਵਿਦਿਆਰਥੀਆਂ ਨੂੰ ਰੋਲ ਨੰਬਰ ਜਾਰੀ ਨਹੀਂ ਕੀਤੇ ਜਾਣਗੇ। ਖਾਮੀਆਂ ਵਾਲੇ ਵਿਦਿਆਰਥੀਆਂ ਨੂੰ ਰੋਲ ਨੰਬਰ ਨਹੀਂ ਜਾਰੀ ਕੀਤੇ ਜਾਣਗੇ। ਇਹ ਪ੍ਰਿੰਸੀਪਲ ਇਹਨਾਂ ਦੇ ਇਹਨਾਂ ਦਾ ਕਾਰਨ ਹੋਊਗਾ। ਹਾਂਜੀ ਦੋਸਤੋ, ਅੱਜ ਦੀ ਅਪਡੇਟ ਸਾਹਮਣੇ ਨਿਕਲ ਕੇ ਆ ਰਹੀ ਸੀ। ਹੋਪ ਤੁਹਾਨੂੰ ਵੀਡੀਓ ਪਸੰਦ ਹੋਈ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਅੱਜ ਦੀ ਵੀਡੀਓ ਇੰਨੇ ਹੀ। ਧੰਨਵਾਦ ਦੋਸਤੋ।